ਨੰਗਲ ਦੀਆਂ ਮੰਡੀਆਂ ਦੇ ਵਿੱਚ ਖੜ੍ਹੇ ਆਂ, ਜਿੱਥੇ ਇੱਥੇ ਸੈਲਰ ਵਾਲਾ ਕੁਲਵੰਤ ਸਿੰਘ ਨੱਤ ਪਿੰਡ ਤੋਂ ਜਿਹੜਾ ਉਹ ਰੇਟ ਲਾ ਰਿਹਾ ਸੀਗਾ, ਕਿਸੇ ਨੂੰ 2200, 2250 ਤੇ ਕਿਸੇ ਨੂੰ 2300। ਅਸੀਂ ਕਿਹਾ ਮੋਇਸਚਰ ਕੱਢਿਆ? ਕਹਿੰਦਾ ਨਹੀਂ, ਮੋਇਸਚਰ ਨਹੀਂ ਗਾ ਕੱਢਿਆ। ਤੇ ਜੇ ਅਸੀਂ ਖੁਦ ਮੋਇਸਚਰ ਆੜ੍ਹਤੀ ਸਾਹਿਬਾਨ ਦੀ ਮਸ਼ੀਨ ਤੋਂ ਕੱਢਿਆ ਵਾ ਖੁਦ। ਅਜੇ ਮਾਰਕੀਟ ਕਮੇਟੀ ਵਾਲੇ ਨੂੰ ਅਸੀਂ ਫੋਨ ਕੀਤਾ, ਉਹ ਅਜੇ ਪਹੁੰਚਿਆ ਨਹੀਂ ਗਾ, ਉਹਦੇ ਨਾਲ ਵੀ ਨਿਪਟਦੇ ਆਂ। ਤੇ ਹਰਦੇਵ ਸਿੰਘ ਜੀ ਪਿੰਡ ਚੌਧਰੀਵਾਲ ਤੋਂ ਖੜ੍ਹੇ ਸਾਡੇ ਨਾਲ, 15.7 ਮੋਇਸਚਰ ਆਇਆ। ਇਹਨਾਂ ਦੇ ਮੂੰਹੋਂ ਸੁਣ ਲਓ ਰੇਟ ਕੀ ਲੱਗਾ ਵਾ।
2300 ਰੁਪਈਆ।
2300 ਰੁਪਈਆ ਰੇਟ ਲੱਗਾ ਜੇ ਇਹਨਾਂ ਦਾ। 99 ਰੁਪਈਏ ਉਤਲੇ ਉੱਡ ਗਏ, ਉਹ ਵੀ ਅੱਜ 2300 ਅੱਜ ਲੱਗਾ ਜੇ। ਅੱਜ ਤੋਂ ਪਹਿਲਾਂ 2150, 2200 ਜਾਂ 2250, 15 ਵਾਲੇ ਦਾ ਕਦੇ ਵੀ ਨਹੀਂ 2200 ਤੋਂ ਵੱਧ ਲੱਗਾ। ਅੱਜ ਜਿਹੜਾ ਇਹਨਾਂ ਨੇ ਰੇਟ ਕੀਤਾ ਜੇ 2300। ਤੇ ਹੋਰ ਵੀ ਵੀਰ ਦਾ ਇੱਕ ਆਇਆ, ਜਿਹੜਾ ਸਤਨਾਮ ਸਿੰਘ ਬੱਦੋਵਾਲ ਤੋਂ, ਉਹਦਾ 15.3 ਆਇਆ ਵਾ ਤੇ ਉਹਦਾ ਵੀ ਕੋਈ ਇਦਾਂ ਹੀ 2275, 2300 ਲੱਗਾ। ਇਹਦੇ ਨਾਲ ਹੀ ਗੁਰਜੀਤ ਸਿੰਘ, ਇਹਦਾ 15.2 ਆਇਆ। ਇਹ ਸਾਰੇ ਮਤਲਬ 100 ਰੁਪਈਆ, 125 ਰੁਪਈਆ ਕੱਟ ਜਿਹੜੀ ਆ ਇਹਨਾਂ ਨੂੰ ਲੱਗੀ ਆ। ਸੋ ਡੀਸੀ ਸਾਹਿਬ ਵੇਖ ਲਓ, ਉਹ ਹੁਣ ਤੁਸੀਂ ਵੇਖਣਾ ਕਿਹੜਾ ਸੈਲਰ ਵਾਲਾ ਕਿੰਨੀ ਲੁੱਟ ਕਰ ਰਿਹਾ। ਅਸੀਂ ਤੁਹਾਨੂੰ ਨਾਂ ਦੱਸਤਾ ਜੇ, ਕੁਲਵੰਤ ਸਿੰਘ, ਪਿੰਡ ਨੱਤ, ਸੈਲਰ ਮਾਲਕ, ਆੜ੍ਹਤੀ ਉਹਦੀ ਹੈਗੀ ਜੇ, ਉਹ ਉਹਨਾਂ ਨਾਲ ਤੁਸੀਂ ਨਿਪਟ ਲੈਣਾ। ਕੱਲ੍ਹ ਨੂੰ ਧਰਨਾ ਡੀਸੀ ਦਫ਼ਤਰ ਗੁਰਦਾਸਪੁਰ ਲੱਗੂਗਾ, ਇਹਨਾਂ ਮਸਲਿਆਂ ਤੇ ਲੱਗੂਗਾ। ਧੰਨਵਾਦ ਜੀ।